ਭਾਜੀ, ਮੈਨੂੰ ਤਾਂ ਪਤਾ ਨਹੀਂ, ਮੈਂ ਤੇ ਆਟੋ ਠੀਕ ਕਰਾਉਂਦਾ ਸੀ ਝੰਡੇ ਚੱਕ। ਮੈਨੂੰ ਇੱਕ ਫੋਨ ਆਇਆ ਜੇ ਦੋਸਤ ਦਾ।
ਠੀਕ ਆ।
ਕਹਿੰਦਾ, ਅੰਕਲ ਕਿੱਥੇ ਹੋ? ਮੈਂ ਕਿਹਾ, ਮੈਂ ਝੰਡੇ ਚੱਕ ਪੁੱਤ। ਕਹਿੰਦਾ, ਇੱਥੇ ਰੌਲਾ ਪਿਆ ਗਾ, ਕੋਈ ਨੀ ਬੋਰੀ ਚ ਪਾ ਕੇ ਲੈ ਗਏ ਆ ਤੇ ਗੇਜੇ ਉਹਨਾਂ ਦਾ ਕੋਈ ਜੀ ਆ।
ਹਾਂ।
ਫਿਰ ਰੌਲਾ ਪਿਆ ਗਾ। ਮੈਂ ਕਿਹਾ, ਅੱਛਾ। ਮੈਂ ਕਿਹਾ, ਤੂੰ ਏਦਾਂ ਕਰ, ਦੌੜ ਕੇ ਜਾ, ਘਰ ਜਾ ਤੇ ਦੌੜ ਕੇ ਜਾ, ਕੀ ਗੱਲ ਆ?
ਹਾਂ।
ਤੇ ਮੈਂ ਕਿਹਾ, ਮੈਂ ਵੀ ਆ ਗਿਆ 10 ਮਿੰਟਾਂ ਚ। ਮੈਂ ਵੀ ਟੈਂਪੂ ਖਿੱਚਿਆ ਤੇ ਦੌੜਾ ਹੀ ਆ ਗਿਆ। ਜਦੋਂ ਘਰ ਪੁੱਛਿਆ ਤੇ ਘਰ ਦੀ ਕਹਿੰਦੀ, ਮੈਨੂੰ ਨਹੀਂ ਲੱਭਣ ਡਿਆ, ਮੁੰਡਾ ਨਹੀਂ ਲੱਭਣ ਡਿਆ। ਮੁੜ ਕੇ ਮੈਂ ਕਿਹਾ, ਮੁੰਡੇ ਨੂੰ ਕਿਹਾ, ਮੈਂ ਕਿਹਾ, ਕਿੱਥੋਂ ਤੂੰ ਸੁਣਿਆ ਸੀ? ਕਹਿੰਦਾ, ਗੋਪੂ ਦਾ ਮੁੰਡਾ ਸੀ, ਉਹ ਦੱਸਦਾ ਪਿਆ ਸੀ। ਫਿਰ ਅਸੀਂ ਉੱਧਰ ਨੂੰ ਗਏ, ਦੌੜੇ ਗਏ ਉੱਧਰ ਨੂੰ, ਉਹਨਾਂ ਨੂੰ ਪੁੱਛਿਆ, ਉਹ ਕਹਿੰਦਾ, ਮੈਂ ਰੋਟੀਆਂ ਦਾ ਮੁੰਡਾ ਸੀ, ਉਹਨਾਂ ਬੋਰੀ ਚ ਪਾਇਆ ਦਾ ਵਾ, ਮੇਰੇ ਹਿਸਾਬ ਨਾਲ ਮੰਨੀ ਆ ਤੁਹਾਡਾ, ਕਹਿੰਦਾ ਇਹ।
ਹਾਂ।
ਰੋਹਿਤ ਮੰਨੀ ਆ ਤੁਹਾਡਾ ਇਹ। ਇੱਧਰ ਨੂੰ ਗਿਆ ਦੱਸ, ਮੇਰੇ ਤੋਂ ਪਹਿਲੇ ਤੇ ਮੇਰੇ ਪਿੰਡ ਦੇ ਲਾਗੇ ਲਾਗੇ ਗੁਆਂਢੀ ਪਿੰਡਾਂ ਦੇ ਵੀ ਬੰਦੇ ਲੱਭਣ ਦੇ ਸੀ, ਉਹਨਾਂ ਨੂੰ ਵੀ ਸ਼ੱਕ ਪਿਆ ਤੇ ਮੈਂ ਵੀ ਮੁੜ ਕੇ ਗਰੋਟੀਆਂ ਪਤਾ ਲੱਗਾ ਗਰੋਟੀਆਂ ਦਾ ਵਾ ਤੇ ਗਰੋਟੀਆਂ ਦੇ ਘਰ ਚਲ ਗਏ ਅਸੀਂ। ਉੱਥੇ ਜਾ ਕੇ ਉਹਨਾਂ ਨਾਲ ਘਰਦਿਆਂ ਨਾਲ ਗੱਲ ਪੁੱਛੀ ਤੇ ਉਹ ਮੰਨਣ ਹੀ ਨਾ, ਉਹ ਸਗੋਂ ਸਾਡੇ ਗੱਲ ਪੈਣ ਨੂੰ ਕਰਨ।
ਕੌਣ ਹੈ ਦੂਜੇ ਪਰਿਵਾਰ, ਕੌਣ ਹੈ ਜਿਨ੍ਹਾਂ ਦਾ ਸ਼ੱਕ ਹੈ ਤੁਹਾਨੂੰ?
ਇੱਕ ਤੇ ਗਰੋਟੀਆਂ ਦਾ ਮੁੰਡਾ ਦੱਸਦੇ ਆ। ਜਦੋਂ ਉਹਨਾਂ ਨੂੰ ਪੁੱਛਿਆ ਵੀ ਤੁਹਾਡਾ ਬੇਟਾ ਕਿੱਥੇ ਆ, ਕਹਿੰਦੇ ਕਾਲਜ ਗਿਆ ਹੋਇਆ ਵਾ ਸਵੇਰ ਦਾ। ਮੈਂ ਆਖਿਆ, ਠੀਕ ਆ, ਸਾਡੀ ਗੱਲ ਕਰਾਓ, ਸਾਡਾ ਬੇਟਾ ਚੁੱਕ ਕੇ ਉਹਨਾਂ ਲਿਆਂਦਾ, ਸਾਰੇ ਪਤਾ ਲੱਗ ਗਿਆ ਵਾ ਵੀ ਅਸੀਂ ਮੁੰਡਾ ਬਚਾ ਲਈਏ, ਬੋਰੀ ਚ ਪਾਇਆ ਦਾ ਬਚ ਜੇਗਾ, ਸਹੀ ਸਹੀ ਦੱਸ ਦੋ। ਪਰ ਉਹਨਾਂ ਨੇ ਨਹੀਂ ਦੱਸਿਆ। ਫਿਰ ਉਹਨੂੰ ਮੁੰਡੇ ਨੇ, ਗੁਆਂਢੀ ਕੋਈ ਉਹਨਾਂ ਦਾ ਮੁੰਡਾ ਸੀ, ਉਹਨੇ ਫੋਨ ਕੀਤਾ ਵੀ ਤੂੰ ਕਿੱਥੇ ਆ? ਮਾਂ ਕਹਿੰਦੀ ਆ ਵੀ ਕਾਲਜ ਆ ਤੇ ਮੁੰਡਾ ਕਹਿੰਦਾ ਮੈਂ ਮਾਸੀ ਕੋਲ ਗਿਆ ਹੋਇਆ ਜੀ ਸਵੇਰ ਦਾ। ਫਿਰ ਸਾਨੂੰ ਪਤਾ ਲੱਗਾ, ਕਿਸੇ ਨੂੰ ਫੋਨ ਤੋਂ ਪਤਾ ਲੱਗਾ ਕਿਸੇ ਨੂੰ ਵੀ ਮੁੰਡਾ ਜਿਹੜਾ ਲੱਭ ਗਿਆ ਵਾ, ਸੂਏ ਤੇ ਪਿਆ ਹੋਇਆ। ਫਿਰ ਅਸੀਂ ਕੋਈ ਪਤਾ ਨਹੀਂ ਜੀ।
ਕੋਈ ਰੰਜਿਸ਼ ਰੁੰਜਿਸ਼ ਹੈਗੀ ਕਿਸੇ ਨਾਲ ਮੁੰਡੇ?
ਕੀ ਨਾਂ ਆ ਮੁੰਡੇ ਦਾ?
ਮੁੰਡੇ ਦਾ ਰੋਹਿਤ ਜੀ।
ਕਿੰਨੀ ਕਿੰਨੀ ਉਮਰ ਹੈ ਜੀ?
ਇਹ 18 ਸਾਲ ਦਾ।
ਇਹ ਤੁਸੀਂ ਕੀ ਕਰਦੇ ਹੋ?
ਮੈਂ ਆਟੋ ਚਲਾਉਣਾ।
ਕਿੱਥੋਂ ਦੇ ਆ, ਕਿਹੜਾ ਪਿੰਡ ਹੈ ਤੁਹਾਡਾ?
ਪਿੰਡ ਦਾਖਲਾ ਜੀ।
ਇਹ ਕਿੰਨੇ ਵਜੇ ਤੁਹਾਨੂੰ ਪਤਾ ਲੱਗਾ?
ਇਹ ਮੈਨੂੰ ਫੋਨ 'ਚ ਕੋਈ 12, 12:15 ਦੇ ਤਕਰੀਬ ਪਤਾ ਲੱਗਾ ਹੈ।
ਨਹੀਂ ਕਿ ਕੋਈ ਕੁੜੀ ਦੀ ਕਿਸੇ ਦੀ ਗੱਲ ਹੁੰਦੀ ਪਈ ਹੈ ਤੇ ਉਹਦਾ ਕੀ ਮੈਟਰ ਹੈਗਾ ਵਿੱਚ?
ਪਤਾ ਨਹੀਂ, ਉਹ ਸਾਡੇ ਘਰ ਦਾ ਵੀ ਚੁੰਨੀ ਵੀ ਜਿਹੜੀ ਆ, ਪੂਰੀ ਵੀ ਆ, ਚੁੰਨੀ ਸ਼ਾਲ ਆ, ਮੇਰੇ ਆਪਣੇ ਵੱਡੇ ਭਰਾ ਦੇ ਘਰ ਦਾ ਵਾ।
ਹਾਂ।
ਉਹਨਾਂ ਦੇ ਘਰ ਦਾ ਸਮਾਨ ਆ, ਚੁੰਨੀ ਤੇ।
ਕੀ ਮੰਗ, ਤੁਸੀਂ ਕੀ ਇਨਸਾਫ ਚਾਹੁੰਦੇ ਹੋ?
ਇਨਸਾਫ ਹੀ ਚਾਹੀਦਾ ਜੀ, ਇਨਸਾਫ ਵੀ ਕੀ ਮੰਗਾਂਗੇ, ਤੇ ਆਪਣੇ ਨੇ ਮਾਰਿਆ, ਫਿਰ ਕੋਈ ਗੱਲ ਨਹੀਂ, ਮਾਰਤਾ।
ਘਰੋਂ ਕਿੰਨੇ ਵਜੇ ਗਿਆ ਸੀ? ਘਰੋਂ ਕਿੰਨੇ ਵਜੇ ਗਿਆ ਸੀ?
ਇਹ ਘਰੇ ਸੀ, ਅੱਜ ਕਾਲਜ ਛੁੱਟੀ ਸੀ, ਹੋਟਲ ਮੈਨੇਜਮੈਂਟ ਪਾਇਆ ਸੀ ਯਾਰ।
ਨਹੀਂ, ਤੁਸੀਂ ਕਹਿੰਦੇ ਆਪਣੇ ਨੇ ਮਾਰਿਆ, ਆਪਣੇ ਕੌਣ ਆ?
ਆਪਣਾ ਕੋਈ ਹੋਵੇ, ਜਿੱਦਾਂ ਸੱਤ ਚੁੰਨੀ ਘਰ ਦੀ ਆ, ਭਰਾ ਦੇ ਘਰ ਦੀ ਆ, ਸ਼ਾਲ ਭਰਾ ਦੇ ਘਰ ਦਾ ਵਾ। ਤੇ ਸ਼ੱਕ ਤੇ ਫਿਰ ਕਿੱਥੇ, ਅਕਸਰ ਕਿੱਥੇ ਮਾਰਿਆ ਕਿਸੇ ਨੇ।
ਇਹ ਕੋਈ ਖਾਂਦਾ ਪੀਂਦਾ ਤਾਂ ਨਹੀਂ ਸੀ?
ਨਹੀਂ ਜੀ, ਹਜੇ ਤੇ ਹੋਟਲ ਮੈਨੇਜਮੈਂਟ ਚ ਭਰਿਆ, ਕੋਈ ਨਸ਼ਾ ਨਹੀਂ ਕਰਦਾ ਜੀ।
ਕੀ ਨਾਂ ਆ ਤੁਹਾਡਾ ਤੇ ਕੀ ਰਿਸ਼ਤੇ 'ਚ ਤੁਹਾਡਾ ਲੜਕਾ ਲੱਗਦਾ?
ਮੇਰਾ ਨਾਂ ਸਲਵਿੰਦਰ ਕੁਮਾਰ ਆ, ਪਿੰਡ ਦਾ ਦਾਖਲਾ, ਮੇਰਾ ਭਤੀਜਾ ਲੱਗਦਾ ਸਕਾ ਜੀ।
ਹਾਂ, ਕਿਸ ਤਰ੍ਹਾਂ ਇਹ ਸਾਰੀ ਵਾਰਦਾਤ ਹੋਈ ਹੈ ਤੇ
ਚਾਹੇ ਸਵੇਰੇ 6 ਕੰਮ ਤੇ ਗਿਆ, ਮੈਂ ਤੇ ਮੇਰਾ ਭਰਾ ਦੋਨੇ ਦਿਨ ਇਕੱਠੇ ਸੀ, ਫੇਰਾ ਲੈ ਗਏ।
ਹਾਂ ਹਾਂ।
ਮੈਂ ਗੁਰਦਾਸਪੁਰ ਪਹੁੰਚਿਆ, ਮੇਰੇ ਭਰਾ ਨੇ ਮੈਨੂੰ ਫੋਨ ਕੀਤਾ, ਕਹਿੰਦਾ ਭਰਾ ਮੈਨੂੰ ਘਰੋਂ ਕੋਈ ਲੈ ਗਿਆ ਚੁੱਕ ਕੇ।
ਹਾਂ।
ਠੀਕ ਆ, ਮੁੜ ਕੇ ਮੈਂ ਸ਼ਹਿਰੋਂ ਆ ਗਿਆ ਭੱਜਾਂ, ਮੇਰੇ ਚੌਂਕੀ ਜਾ ਰਿਪੋਰਟ ਖਾ ਕੇ ਦੂਜੇ ਭਰਾ ਨੂੰ ਫੋਨ ਕੀਤਾ, ਕਹਿੰਦਾ ਮੈਂ ਚੌਂਕੀ ਆ।
ਹਾਂ।
ਮੁੜ ਕੇ ਮੈਂ ਚੌਂਕੀ ਦੇ ਉਰੇ ਆ, ਮੇਰਾ ਭਰਾ ਦੂਜਾ ਮਿਲ ਪਿਆ ਤੇ ਮੁੜ ਕੇ ਮੇਰੇ ਭਰਾ ਨੇ ਮੈਨੂੰ ਫੋਨ ਕੀਤਾ, ਕਹਿੰਦਾ ਮੈਂ ਪਾ ਰੋਟੀਆਂ, ਮੈਨੂੰ ਫੋਨ ਨਾ ਕਰ। ਤੇ ਮੁੜ ਕੇ ਨਾਲ ਹੀ ਫੋਨ ਆ ਗਿਆ 20 10 ਮਿੰਟ ਬਾਅਦ ਮੇਰੇ ਭਰਾ ਦਾ ਵੀ ਆ ਉਹ ਲੱਭ ਪਿਆ ਜੀ ਤੇ ਮਾਰਤੇ, ਮਾਰ ਕੇ ਸੁੱਟਤਾ ਸੂਏ ਦੇ ਵਿੱਚ।
ਇਹ ਕੋਈ ਰੰਜਿਸ਼ ਰੁੰਜਿਸ਼ ਹੈਗੀ ਪੁਰਾਣੀ ਕਿ ਪਿੰਡ ਦੇ ਵਿੱਚ?
ਭਾਈ ਸਾਨੂੰ ਕੁਛ ਨਹੀਂ ਪਤਾ, ਸਵੇਰੇ 6 ਵਜੇ ਕੰਮ ਤੇ ਜਾਂਦਾ, ਮੈਂ ਸ਼ਾਮੀ 8 ਵਜੇ ਆਉਣਾ।
ਕਿੰਨੇ ਭੈਣ ਭਰਾ ਸੀ ਇਹ?
ਇਹ ਦੋ ਭੈਣ ਭਰਾ ਆ।
ਇਹ ਦੋ ਭੈਣ ਭਰਾ ਆ। ਇਹ ਵੱਡਾ ਕਿ ਛੋਟਾ?
ਇਹ ਵੱਡਾ।
ਇਹ ਵੱਡਾ। ਫਾਦਰ ਸਾਹਿਬ ਕੀ ਕਰਦੇ ਆ ਇਹਨਾਂ ਦੇ?
ਆਟੋ ਚਲਾਉਂਦੇ ਆ।
ਆਟੋ ਚਲਾਉਂਦੇ ਆ। ਕੀ ਮੰਗ ਕਰਦੇ ਹੋ ਤੁਸੀਂ ਪੁਲਿਸ ਤੋਂ?
ਮੈਂ ਕਹਿੰਦਾ ਨਿਆਂ ਚਾਹੀਦਾ ਜੀ।
ਇੱਕ ਮਿੰਟ, ਇੱਕ ਮਿੰਟ।
ਦੇਖੋ, ਜਿੱਦਾਂ ਸੱਟਾਂ ਮੇਰੇ ਭਰਾ ਭਤੀਜੇ ਮਾਰ ਕੇ ਮਾਰਿਆ, ਇਦਾਂ ਮੈਨੂੰ ਨਿਆਂ ਚਾਹੀਦਾ। ਤੇ ਉਹਨੂੰ ਇਦਾਂ ਸੱਟਾਂ ਮਾਰ ਕੇ ਮੁਲਾਜ਼ਮ ਤਾਂ ਉਹਨੂੰ ਇਦਾਂ ਵਿੱਚ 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 ਜਾਂ ਗੋਲੀ ਮਾਰ।
ਸ਼ੱਕ ਹੈਗਾ ਕਿਸੇ ਦੀ?
ਦੇਖੋ, ਸ਼ੱਕ ਹੈਗਾ, ਜਿਹੜਾ ਸ਼ੱਕ ਆਪੇ ਸੱਟਕ ਦੇ ਉਹਨੂੰ।
ਸਰ, ਇੱਕ ਮਿਸਟਰੀ ਵਿੱਚ ਨਿਕਲਦੀ ਪਈ ਹੈ, ਉਹ ਦੱਸਦੇ ਪਏ ਕਿ ਜਿਹੜੇ ਦੇ ਨਾਲ ਲਪੇਟੇ ਦਾ ਉਹ ਘਰ ਦੇ ਹੀ ਕੱਪੜੇ ਹੈਗੇ ਆ।
ਭਾਜੀ, ਮੈਨੂੰ ਕੁਛ ਨਹੀਂ ਪਤਾ, ਜੇ ਘਰ ਦੇ ਕੱਪੜੇ, ਜੇ ਮੇਰਾ ਘਰ ਦਾ ਜੀ ਹੋਏਗਾ ਨਾਲ ਤਾਂ ਉਹਨੂੰ ਸਜ਼ਾ ਨਾਲ ਮਿਲਣੀ ਚਾਹੀਦੀ ਹੈ।
ਠੀਕ ਹੈ ਜੀ।
ਭਰਾ ਦਾ ਕੀ ਨਾਂ ਆ?
ਰਮੇਸ਼ ਕੁਮਾਰ, ਰਮੇਸ਼ ਲਾਲ।
ਓਕੇ।
ਚਲੋ ਸਾਰੀ ਤੇ ਕੀ ਪਹਿਚਾਣ ਹੋਈ ਹੈ ਲੜਕੇ ਦੀ?
ਅੱਜ ਇੱਕ ਇਨਫੋਰਮੇਸ਼ਨ ਆਈ ਸੀ ਘੰਟਾ ਕੁ ਪਹਿਲਾਂ ਕਿ ਇੱਕ ਇੱਥੇ ਰਣਜੀਤ ਗੜ੍ਹ ਰਸਤੇ ਦੇ ਉੱਤੇ ਇੱਕ ਡੈੱਡ ਬੋਡੀ ਮਿਲੀ ਆ। ਅਸੀਂ ਮੌਕੇ ਤੇ ਆਏ ਸੀ, ਚੌਂਕੀ ਇੰਚਾਰਜ ਜਿਹੜਾ ਬਰਿਆਰ ਪਹਿਲਾਂ ਆਇਆ ਸੀ, ਮੌਕੇ ਤੇ ਅਸੀਂ ਪਹੁੰਚੇ ਆ।
ਪਿੱਛੇ ਹੋ ਜਾਣਾ। ਹਾਂ।
ਇਹ ਰੋਹਿਤ ਨਾਂ ਦਾ ਲੜਕਾ ਆ, ਦਾਖਲਾ ਪਿੰਡ ਦਾ ਰਹਿਣ ਵਾਲਾ, 18 ਕੁ ਸਾਲ ਇਹਦੀ ਏਜ ਹੈ।
ਹਾਂ।
ਇਹਦੀ ਡੈੱਡ ਬੋਡੀ ਇੱਥੇ ਇਹ ਪਈ ਆ, ਨਹਿਰ ਦੇ ਵਿੱਚ ਕੋਈ ਸੁੱਟ ਕੇ ਗਏ ਨੇ ਬੋਰੀ ਚ ਪਾ ਕੇ ਔਰ ਅਸੀਂ ਉਹ ਵੈਰੀਫਾਈ ਕਰ ਰਹੇ ਆ, ਇਹਦਾ ਮਰਡਰ ਹੋਇਆ ਲੱਗਦਾ।
ਹਾਂ। ਹਾਂ।
ਅਸੀਂ ਅਗਾਂਹ ਇਹ ਫਰਦਰ ਇਹਦੀ FIR ਦਰਜ ਕਰਕੇ ਇਨਵੈਸਟੀਗੇਸ਼ਨ ਕਰ ਰਹੇ
ਸਰ, ਉਹਦੇ ਲੜਕੇ ਦਾ ਜਿਹੜਾ ਪਿਤਾ ਉਹ ਦੱਸਦਾ ਪਿਆ ਕਿ ਜਿਹੜਾ ਸ਼ਾਲ ਤੇ ਚੁੰਨੀ ਦਾ ਕੋਈ ਤੇ ਦੱਸਦਾ ਵੀ ਉਹ ਘਰ ਦਾ ਹੀ ਕੋਈ ਜੀ ਹੈਗਾ, ਕਹਿੰਦਾ ਕਿ ਆਪਣੇ ਆਪ ਨਾਲ
ਹਾਂ। ਉਹ ਪਾਰਟ ਆਫ ਇਨਵੈਸਟੀਗੇਸ਼ਨ ਆ ਜੀ। ਅਜੇ ਅਸੀਂ ਕਿਸੇ ਜਿੰਨਾ ਚਿਰ ਰਿਜ਼ਲਟ ਤੇ ਨਹੀਂ ਪਹੁੰਚਦੇ ਕਿਸੇ ਫਾਈਨਲ ਤੇ ਆਪਾਂ ਇਸ ਬਾਰੇ
ਲਾਸ਼
ਸਰ, ਕਿੰਨੀ ਕਿੰਨੀ ਏਜ ਆ ਲੜਕੇ ਦੀ ਦੱਸੋ?
ਨਹੀਂ ਕੁਛ। 18 ਸਾਲ ਦੀ ਏਜ ਹੈ ਜੀ।
ਸਰ, ਹੁਣ ਲਾਸ਼ ਦਾ ਕੀ ਕੀਤਾ ਜਾਏ?
ਅਸੀਂ ਇਹਦਾ ਹੁਣ ਇੱਥੋਂ ਇਹਦੀ ਸਾਰੀ ਆਪਾਂ ਸਾਰੀ FSL ਸਾਡੀ ਟੀਮ ਆ ਰਹੀ ਆ, ਉਹ ਸਾਰਾ ਕਰਵਾ ਕੇ ਇਹਦਾ ਫਿਰ ਇਹਦਾ ਪੋਸਟਮਾਰਟਮ ਕਰਾਇਆ ਜਾਏਗਾ ਔਰ ਇਹਦੇ ਫਾਦਰ ਸਾਹਿਬ ਦੇ ਬਿਆਨਾਂ ਤੇ ਆਪਾਂ ਕਾਰਵਾਈ ਕਰ ਰਹੇ ਹਾਂ।
ਪਤਾ ਲੱਗੇ ਕਿੰਨੇ ਵਜੇ ਇਹ ਲੜਕਾ ਗਾਇਬ ਹੋਇਆ ਸੀ ਤੇ ਕਿੰਨੇ ਵਜੇ ਇਹ?
ਨਹੀਂ, ਸਵੇਰੇ ਇਹ ਦੱਸਣ ਮੁਤਾਬਕ 2-3 ਘੰਟੇ ਪਹਿਲਾਂ ਦੀ ਗੱਲ ਆ ਜੋ ਗਾਇਬ ਹੋਇਆ ਔਰ ਕੁਦਰਤੀ ਚਲੋ ਇਹਦੇ ਨਾਲ ਮਿਸ ਹੈਪਨਿੰਗ ਹੋਈ ਹੈ ਇਦਾਂ ਦੀ।
ਹਾਂ।
ਬਾਕੀ ਅਸੀਂ ਇਸ ਨੂੰ ਸਾਰੇ ਚੈੱਕ ਕਰ ਰਹੇ ਹਾਂ ਵੀ ਕੀ ਗੱਲ ਹੋਈ ਹੈ ਔਰ ਇਸ ਨੂੰ ਆਪਾਂ ਟਰੇਸ ਕਰਾਂਗੇ ਜੀ।
ਠੀਕ ਹੈ ਸਰ।
ਤਾਂ।